ਹੁਣ ਆਮ ਬੰਦਾ ਮੋਬਾਈਲ ਫੋਨ ਨਹੀਂ ਰੱਖ ਸਕੇਗਾ, ਤਾਂ ਆਮ ਬੰਦੇ ਦੀ ਪਹੁੰਚ ਤੋਂ ਦੂਰ ਹੋਣ ਜਾ ਰਿਹਾ ਮੋਬਾਈਲ ਫੋਨ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਜਿਹੜੇ ਜਿਹੜੇ ਵੀ ਮੋਬਾਈਲ ਯੂਜ਼ ਕਰਦੇ ਆ, ਤੇ ਨਾਲ ਦੀ ਨਾਲ ਆਪਣੇ ਪੇਜ ਨੂੰ ਵੀ ਫੋਲੋ ਕਰਕੇ ਰੱਖ ਲਿਓ। ਤਾਂ ਹੁਣ ਫੋਨ ਆ ਜਿਹੜਾ ਇੱਕ ਫੈਸਲੇ ਕਾਰਨ ਸਾਰਿਆਂ ਦੀ ਪਹੁੰਚ ਤੋਂ ਦੂਰ ਹੋਣ ਜਾ ਰਿਹਾ ਹੈਗਾ। ਜਿਹੜੇ ਜਿਹੜੇ ਵੀ ਨਾਰਮਲ ਪਰਿਵਾਰ ਦੇ ਲੋਕ ਫੋਨ ਵਰਤਦੇ ਆ, ਉਹਨਾਂ ਦੀ ਪਹੁੰਚ ਤੋਂ ਦੂਰ ਹੋ ਜਾਊਗਾ ਫੋਨ। ਕਿਸ ਤਰੀਕੇ ਦੂਰ ਹੋਊ? ਜਿਵੇਂ ਕਿ ਤੁਹਾਨੂੰ ਪਤਾ ਕਿ ਪਿਛਲੇ ਕੁਝ ਦੋ ਕੁ ਮਹੀਨਿਆਂ ਦੇ ਵਿੱਚ ਜਿਹੜੇ ਆ ਟੈਲੀਕਾਮ ਕੰਪਨੀਆਂ ਦੇ ਵੱਲੋਂ ਆਪਣੇ ਸਿੰਮਾਂ ਦੇ ਰਿਚਾਰਜਾਂ ਦਾ ਰੇਟ ਪੱਚੀ ਪਰਸੈਂਟ ਤੱਕ ਵਧਾ ਦਿੱਤਾ ਸੀਗਾ। ਨੈਟਵਰਕ ਤਾਂ ਕੋਈ ਖਾਸ ਨਹੀਂ ਦਿੰਦੇ, ਪਰ ਆਏ ਗੇੜੇ ਇਹ ਆਪਣਾ ਜਿਹੜਾ ਰਿਚਾਰਜ ਮਹਿੰਗਾ ਜ਼ਰੂਰ ਕਰ ਦਿੰਦੇ ਆ। ਪਰ ਹੁਣ ਟਰਾਈ ਦੇ ਵੱਲੋਂ ਇੱਕ ਫੈਸਲਾ ਕੀਤਾ ਜਾ ਰਿਹਾ ਹੈਗਾ, ਜਿਹਦੇ ਕਾਰਨ ਹੋ ਸਕਦਾ ਕਿ ਲੋਕਾਂ ਦੇ ਹੱਥੋਂ ਮੋਬਾਈਲ ਨਿਕਲ ਜਾਣ, ਆਮ ਬੰਦਾ ਜਿਹੜਾ ਫੋਨ ਚਲਾਉਣ ਤੋਂ ਗੁਰੇਜ਼ ਕਰਨ ਲੱਗ ਜੇ, ਆਮ ਬੰਦੇ ਦੀ ਪਹੁੰਚ ਤੋਂ ਦੂਰ ਹੋ ਜੂ ਫੋਨ। ਕਿਸ ਤਰੀਕੇ ਹੋਊ? ਤਾਂ ਟਰਾਈ ਦੇ ਵੱਲੋਂ ਹੁਣ ਇੱਕ ਫੈਸਲਾ ਸੁਣਾਇਆ ਗਿਆ ਕਿ ਜਿਹੜੇ ਕਿ ਫਰਾਡ ਕਾਲਸ ਆਉਂਦੀਆਂ, ਫਰਾਡ ਮੈਸੇਜ ਆਉਂਦੇ ਆਗੇ, ਤਾਂ ਉਹ ਕੰਪਨੀਆਂ ਨੂੰ ਬੰਦ ਕਰਨੇ ਚਾਹੀਦੇ ਆ। ਯਾਨੀ ਕਿ ਕਿਸੇ ਨੂੰ ਕੋਈ ਫੋਨ ਆਉਂਦਾ ਗਾ ਕੰਪਨੀ ਦੇ ਦੁਆਰਾ ਤੇ ਉਹ ਫਰਾਡ ਹੁੰਦੇ ਆ, ਯਾਨੀ ਕਿ ਫੇਕ ਫੋਨ ਹੁੰਦੇ ਆ, ਸਪੈਮ ਵਾਲੇ ਫੋਨ ਹੁੰਦੇ ਹੈਗੇ। ਤਾਂ ਬਹੁਤ ਸਾਰੀਆਂ ਕੰਪਲੇਨਾਂ ਵੀ ਆਉਂਦੀਆਂ ਕਿ ਸਾਨੂੰ ਜਿਹੜੇ ਆ ਗਲਤ ਫੋਨ ਆ ਰਹੇ ਆ, ਯਾਨੀ ਕਿ ਸਪੈਮ ਫੋਨ ਆ ਰਿਹਾ, ਕੰਪਨੀਆਂ ਦੇ ਫੋਨ ਆ ਰਹੇ ਆ। ਤਾਂ ਟਰਾਈ ਦੇ ਵੱਲੋਂ ਇਹ ਦਿਸ਼ਾ ਨਿਰਦੇਸ਼ ਦਿੱਤੇ ਗਏ ਆ ਕਿ ਇੱਕ ਅਕਤੂਬਰ ਤੋਂ ਇਹ ਫੈਸਲਾ ਜਿਹੜਾ ਲਾਗੂ ਹੋ ਜਾਊਗਾ, ਤਾਂ ਤੁਸੀਂ ਇਹ ਚੀਜ਼ਾਂ ਨੂੰ ਜਿਹੜਾ ਬੰਦ ਕਰ ਦਿਓ। ਜਿਹੜੇ ਵੀ ਕੋਈ ਫਰਾਡ ਫੋਨ ਕਰਦੇ ਆ, ਫਰਾਡ ਮੈਸੇਜ ਕਰਦੇ ਆ, ਤਾਂ ਕੰਪਨੀਆਂ ਨੂੰ ਇਹ ਗੱਲ ਕਹੀ ਗਈ ਆ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਬੰਦ ਕਰ ਦਿਓ। ਪਰ ਜੇਕਰ ਕੰਪਨੀਆਂ ਇਹ ਚੀਜ਼ਾਂ ਨਹੀਂ ਬੰਦ ਕਰਦੀਆਂ, ਤਾਂ ਜਿਹੜੀਆਂ ਵੀ ਟੈਲੀਕਾਮ ਕੰਪਨੀਆਂ, ਕੋਈ ਵੀ ਕੰਪਨੀਆਂ, ਉਹਨਾਂ ਨੂੰ ਮੋਟਾ ਤਗੜਾ ਜੁਰਮਾਨਾ ਭਰਨਾ ਪੈਣਾਗਾ। ਤਾਂ ਇਹ ਜਿਹੜਾ ਸੈਟਿੰਗ ਕਰਨ ਖਾਤਰ ਟਰਾਈ ਨੇ ਜਿਹੜਾ ਤੁਰੰਤ ਆਖਿਆ ਗਿਆ ਕਿ ਇੱਕ ਅਕਤੂਬਰ ਤੋਂ ਅਸੀਂ ਇਹ ਫੈਸਲਾ ਲਾਗੂ ਕਰ ਦਾਂਗੇ ਤੇ ਤੁਹਾਨੂੰ ਮੋਟੇ ਤਗੜੇ ਜੁਰਮਾਨੇ ਹੋਣੇ ਸ਼ੁਰੂ ਹੋ ਜਾਣਗੇ। ਪਰ ਜੇਕਰ ਟੈਲੀਕਾਮ ਕੰਪਨੀਆਂ ਇਹ ਕੰਮ ਨਹੀਂ ਕਰਦੀਆਂ ਤਾਂ ਉਹਨਾਂ ਨੂੰ ਜੁਰਮਾਨਾ ਭਰਨਾ ਪਊਗਾ। ਪਰ ਜੇਕਰ ਟੈਲੀਕਾਮ ਕੰਪਨੀਆਂ ਇਹ ਕੰਮ ਕਰਦੀਆਂ ਨੇ ਤਾਂ ਵੀ ਉਹਨਾਂ ਦਾ ਮੋਟਾ ਖਾਸਾ ਖਰਚਾ ਹੋ ਜਾਊਗਾ। ਤਾਂ ਕਰਕੇ ਜਿਹੜਾ ਟੈਰਿਫ ਪਲਾਨ ਆ, ਯਾਨੀ ਕਿ ਰਿਚਾਰਜਾਂ ਦੇ ਪਲਾਨ ਮਹਿੰਗੇ ਹੋਣ ਜਾ ਰਹੇ ਨੇ ਫਿਰ ਤੋਂ। ਹੁਣੇ ਪੱਚੀ ਪਰਸੈਂਟ ਦਾ ਵਾਧਾ ਹੋਇਆ ਸੀ ਪਿਛਲੇ ਦੋ ਮਹੀਨਿਆਂ ਦੇ ਵਿੱਚ, ਤੇ ਨਾਲ ਦੀ ਨਾਲ ਹੁਣ ਫਿਰ ਤੋਂ ਜਿਹੜੀਆਂ ਸਿੰਮ ਕੰਪਨੀਆਂ ਆਪਣੇ ਪਲਾਨ ਵਧਾ ਸਕਦੀਆਂ ਨੇ, ਵਧਾਉਣ ਦੀ ਯੋਜਨਾ ਬਣਾ ਰਹੀਆਂ ਨੇ। ਜੇਕਰ ਟਰਾਈ ਦੇ ਵੱਲੋਂ ਇਹ ਚੀਜ਼ ਲਾਗੂ ਕੀਤੀ ਜਾਂਦੀ ਹੈ ਇੱਕ ਅਕਤੂਬਰ ਤੋਂ, ਤਾਂ ਸੌ ਪਰਸੈਂਟ ਹੀ ਤੁਹਾਡੇ ਪਲਾਨ ਆ ਜਿਹੜੇ ਉਹ ਮਹਿੰਗੇ ਹੋਣਗੇ। ਤੇ ਕਿਉਂਕਿ ਟੈਲੀਕਾਮ ਕੰਪਨੀ ਆਪ ਖੁਦ ਜਿਹੜੀਆਂ ਘਾਟਾ ਨਹੀਂ ਸਹਿੰਦੀਆਂ ਨੇ, ਤਾਂ ਜੇ ਉਹਨਾਂ ਦੇ ਸਿਰ ਦੇ ਉੱਤੇ ਬੋਝ ਪਊ ਟੈਲੀਕਾਮ ਦੇ ਉੱਤੇ, ਤਾਂ ਆਮ ਬੰਦੇ ਦੇ ਸਿਰ ਦੇ ਉੱਤੇ ਵੀ ਬੋਝ ਕੰਪਨੀਆਂ ਪਾ ਦੇਣਗੀਆਂ, ਆਪਣੇ ਰਿਚਾਰਜਾਂ ਦੇ ਪਲਾਨ ਮਹਿੰਗੇ ਕਰ ਦੇਣਗੀਆਂ। ਨਾਲ ਦੀ ਨਾਲ ਆਪਾਂ ਨੂੰ ਰਿਚਾਰਜ ਕਰਵਾਉਣੇ ਹੀ ਪੈਣਗੇ, ਕਿਉਂਕਿ ਆਪਾਂ ਨੂੰ ਫ੍ਰੀ ਦੀ ਚਾਰਟ ਪਾ ਕੇ ਇਹ ਤੋਂ ਬਾਅਦ ਹੁਣ ਪੈਸੇ ਲੈਣ ਜਾ ਰਹੀਆਂ ਹਰ ਇੱਕ ਕੰਪਨੀਆਂ, ਲੁੱਟ ਦੀ ਨਜ਼ਰ ਦੇ ਨਾਲ ਦੇਖ ਰਹੀਆਂ ਨੇ, ਕਿਉਂਕਿ ਆਪਾਂ ਨੂੰ ਨੈਟਵਰਕ ਆ ਜਿਹੜਾ ਉਹ ਨਹੀਂ ਉਹਨਾਂ ਪ੍ਰੋਵਾਈਡ ਕੀਤਾ ਜਾਂਦਾ, ਨਾ ਹੀ ਆਪਣੇ ਕੋਲ ਓਨੀ ਰੇਂਜ ਆਉਂਦੀ ਆ ਤੇ ਨਾ ਹੀ ਆਪਣਾ ਕੋਈ ਨੈਟਵਰਕ ਆ ਜਿਹੜਾ ਪ੍ਰੋਪਰ ਤਰੀਕੇ ਨਾਲ ਚੱਲਦਾ ਗਾ। ਪਰ ਆਪਣੇ ਤੋਂ ਰਿਚਾਰਜ ਜਿਹੜਾ ਪੂਰਾ ਲੈ ਲਿੱਤਾ ਜਾਂਦਾ, ਪਰ ਆਪਣੀ ਜਿਹੜੀ ਆ ਕੋਈ ਵੀ ਸਹੂਲਤ ਆ ਉਹ ਪੂਰੇ ਤੌਰ 'ਤੇ ਨਹੀਂ ਦਿੱਤੀ ਜਾਂਦੀ ਗੀ। ਤਾਂ ਇਹਨਾਂ ਨੂੰ ਲਗਾਮ ਪਾਉਣ ਵਾਲਾ ਕੋਈ ਹੈ ਵੀ ਨਹੀਂ ਗਾ।
ਤਾਂ ਟਰਾਈ ਨੇ ਇਹ ਫੈਸਲਾ ਸੁਣਾਇਆ ਕਿ ਫਰਾਡ ਕਾਲਾਂ, ਫਰਾਡ ਐਸਐਮਐਸ ਇਹ ਬੰਦ ਕਰ ਦਿਓ, ਇੱਕ ਅਕਤੂਬਰ ਤੋਂ ਅਸੀਂ ਜੁਰਮਾਨਾ ਲਾਵਾਂਗੇ। ਪਰ ਕੰਪਨੀਆਂ ਨੇ ਵੀ ਹੁਣ ਤਿਆਰੀ ਕੱਸ ਲਈ ਆ ਵੀ ਜਿਹੜੇ ਜਿਹੜੇ ਜਿੰਨਾ ਜਿੰਨਾ ਉਹਨਾਂ ਦੇ ਸਿਰ ਦੇ ਉੱਤੇ ਬੋਝ ਪਊ, ਤਾਂ ਉਹੀ ਬੋਝ ਚੱਕ ਕੇ ਇਹਨਾਂ ਨੇ ਆਮ ਬੰਦੇ ਦੇ ਸਿਰ ਦੇ ਉੱਤੇ ਰੱਖ ਦੇਣਾਗਾ। ਤੁਹਾਨੂੰ ਕਿਵੇਂ ਲੱਗਦਾ ਕਿ ਕੰਪਨੀਆਂ ਨੂੰ ਪਹਿਲਾਂ ਆਪਣੇ ਨੈਟਵਰਕ ਸੁਧਾਰਨੇ ਚਾਹੀਦੇ ਆ ਕਿ ਰਿਚਾਰਜਾਂ ਦੇ ਪਲਾਨ ਵਧਾਉਣੇ ਚਾਹੀਦੇ ਆ? ਕਿਉਂਕਿ ਪਿਛਲੇ ਦੋ ਮਹੀਨਿਆਂ 'ਚ ਹੀ ਪੱਚੀ ਪਰਸੈਂਟ ਜਿਹੜੇ ਪਲਾਨ ਵਧੇ ਸੀਗੇ, ਪਰ ਹੁਣ ਫੇਰ ਤੋਂ ਪਲਾਨ ਵਧਣ ਜਾ ਰਹੇ ਆ। ਜੇਕਰ ਇਹ ਫੈਸਲਾ ਲਾਗੂ ਹੋ ਗਿਆ ਤਾਂ ਪਲਾਨ ਸੌ ਪਰਸੈਂਟ ਹੀ ਵੱਧ ਜਾਣਗੇ ਤੇ ਆਮ ਬੰਦੇ ਦੀ ਪਹੁੰਚ ਤੋਂ ਦੂਰ ਹੋ ਜਾਊਗਾ ਮੋਬਾਈਲ ਫੋਨ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਹਨਾਂ ਕੰਪਨੀਆਂ ਦੇ ਬਾਰੇ ਕੀ ਸੋਚਦੇ ਹੋ, ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਕੇ ਜਾਇਓ।